ਬਹੁਤ ਘੱਟ ਸੰਗਤਾਂ ਨੂੰ ਪਤਾ ਹੋਵੇਗਾ ਕਿ ਮਾਤਾ ਗੁਜਰੀ ਕੌਰ ਜੀ ਤੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਦੇ ਅਸਥ ਜਿਹੜੇ ਫਤਿਹਗੜ੍ਹ ਸਾਹਿਬ ਲਾਗੇ ਜੋਤੀ ਸਰੂਪ ਸਾਹਿਬ ਵਾਲੇ ਸਥਾਨ ਤੇ ਤੇ ਹਨ, ਪਰ ਕੁਝ ਅਸਥ ਉਹਨਾਂ ਦੇ ਸੰਗਰੂਰ ਜ਼ਿਲ੍ਹੇ ਵਿੱਚ ਭਵਾਨੀਗੜ੍ਹ ਦੇ ਨੇੜੇ ਪੈਂਦੇ ਪਿੰਡ ਆਲੋ ਅਰਖ ਵਿਖੇ ਵੀ ਹਨ। ਸੰਗਤ ਜੀ, ਇਹ ਗੁਰਦੁਆਰਾ ਮੰਜੀ ਸਾਹਿਬ ਹੈ ਨੌਵੇਂ ਪਾਤਸ਼ਾਹ ਜੀ ਦਾ, ਨਾਲ ਹੀ ਦੂਜਾ ਗੁੰਬਦ ਜਿਹੜਾ ਦਰਸ਼ਨ ਹੁੰਦੇ ਹਨ। ਇਸ ਥਾਂ ਭਾਈ ਜੋਧ ਸਿੰਘ ਨਾਮ ਦਾ ਸਿੱਖ ਜਿਹੜਾ ਸੀ ਟੋਡਰਮਲ ਜੀ ਤੋਂ ਆਗਿਆ ਲੈ ਕੇ ਕੁਝ ਅਸਤ ਲੈ ਆਇਆ ਸੀ ਕਿ ਮੈਂ ਕਲਗੀਧਰ ਪਿਤਾ ਜੀ ਨੂੰ ਇਹਨਾਂ ਅਸਥਾਂ ਦੇ ਦਰਸ਼ਨ ਕਰਾਵਾਂਗਾ। ਲੱਭਦਾ ਲੱਭਦਾ ਕਲਗੀਧਰ ਪਿਤਾ ਜੀ ਨੂੰ ਤੇ ਉਹਨੇ ਲੱਭ ਲਿਆ ਸੀ ਤਲਵੰਡੀ ਸਾਬੋ ਜਾ ਕੇ, ਪਰ ਮਹਾਰਾਜ ਕਹਿੰਦੇ ਨਹੀਂ, ਅਸਤ ਉੱਥੇ ਹੀ ਰਹਿਣ ਦਿਓ, ਤੇ ਉਸ ਨੇ ਅਸਤ ਇੱਥੇ ਹੀ ਫਿਰ ਜ਼ਮੀਨ ਦੇ ਵਿੱਚ ਨੱਪ ਕੇ ਉੱਤੇ ਥੜਾ ਸਾਹਿਬ ਬਣਾ ਲਿਆ। ਹੌਲੀ ਹੌਲੀ ਇਹ ਅਸਥ ਇਦਾਂ ਹੀ ਇੱਥੇ ਸਤਿਕਾਰ ਹੁੰਦਾ ਰਿਹਾ। ਉੱਨੀ ਸੌ ਇਕਾਨਵੇਂ ਵਿੱਚ ਜਦੋਂ ਇੱਥੇ ਕਾਰ ਸੇਵਾ ਬਾਬਾ ਕਿਰਪਾਲ ਸਿੰਘ ਜੀ ਹੁਣਾਂ ਨੇ ਕਰਾਈ ਤਾਂ ਪੰਜ ਫੁੱਟ ਡੂੰਘਾਈ ਥੱਲਿਓਂ ਗਾਗਰ ਗਲ ਚੁੱਕੀ ਸੀ, ਪਰ ਅਸਥ ਕੱਢੇ ਗਏ। ਉਹ ਅਸਥ ਦੋ ਢਾਈ ਸਾਲ ਇੱਥੇ ਸੰਗਤਾਂ ਦਰਸ਼ਨ ਕਰਦੀਆਂ ਰਹੀਆਂ। ਉਸ ਤੋਂ ਬਾਅਦ ਚ ਹੁਣ ਨਵਾਂ ਸਥਾਨ ਤਿਆਰ ਹੋ ਗਿਆ। ਅਸਥ ਫੇਰ ਜ਼ਮੀਨ ਵਿੱਚ ਨੱਪ ਕੇ ਤਾਂ ਉੱਤੇ ਥੜਾ ਸਾਹਿਬ ਬਣਾ ਕੇ ਅੱਜ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦਾ ਪ੍ਰਕਾਸ਼ ਹੈ। ਪੂਰਾ ਇਤਿਹਾਸ ਵੀਡੀਓ ਦੇ ਵਿੱਚ ਚੈਨਲ Nishan Singh Australia ਤੇ ਦੱਸਿਆ ਹੋਇਆ ਹੈ, ਆਪ ਜੀ ਉੱਥੇ ਜਾ ਕੇ ਪੂਰੀ ਵੀਡੀਓ ਵੇਖ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।